ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੋਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ?
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ, ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ, ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਆ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਪਹਿਲਾਂ ਉਹ ਪਲੱਸ ਟੂ ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਪਾ ਕੇ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ।
ਉਹਨਾਂ ਨੂੰ ਪੜ੍ਹ ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜੀ ਨਹੀਂ, ਬਹੁਤ ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਹਾਂਜੀ, ਡੇਲੀ ਦਾ ਦੋ ਸੌ ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ, ਜਗਰਾਉਂ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ। ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ। Thank you, thank ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਜਦੋਂ ਉਹਨੂੰ ਮਿਲ ਗਈ, ਕੋਈ ਹੋਰ ਆ ਜਾਏ। ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ।
Thank thank you sir. ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੋਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ?
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ, ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ, ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਆ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਪਹਿਲਾਂ ਉਹ ਪਲੱਸ ਟੂ ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਪਾ ਕੇ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ।
ਉਹਨਾਂ ਨੂੰ ਪੜ੍ਹ ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜੀ ਨਹੀਂ, ਬਹੁਤ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਡੇਲੀ ਦਾ ਦੋ ਸੌ ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ, ਜਗਰਾਉਂ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ। ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ। Thank you, thank ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਜਦੋਂ ਉਹਨੂੰ ਮਿਲ ਗਈ, ਕੋਈ ਹੋਰ ਆ ਜਾਏ। ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ।
Thank thank you sir.